ਪੰਜਾਬ ਦੇ ਸਾਰੇ ਜ਼ਿਲ੍ਹੇ ਡਾਰਕ ਜੋਨ ਦੇ ਵਿੱਚ ਆ, ਤੇ ਜੇ ਨਹਿਰੀ ਪਾਣੀ ਵੀ ਆਪਾਂ ਗਵਾਤਾ, ਆਪਣੇ ਕੋਲੇ ਰਹਿ ਕੀ ਗਿਆ?
ਜੀ। ਹੂੰ ਹੂੰ ਜੀ।
ਕਲਚਰ ਆਪਣੇ ਕੋਲ ਨਹੀਂ ਹੈਗਾਗਾ। ਸਟੇਟ ਕੋਲੇ ਆਪਦਾ ਸੋਰਸ ਆਫ ਇਨਕਮ ਕੋਈ ਹੋਰ ਜਨਰੇਟ ਕਰਨ ਲਈ ਕੁਝ ਹੈ ਵੀ ਨਹੀਂਗਾ।
ਹੂੰ
ਆ ਪਾਣੀ ਸੀਗਾ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਚਾਰ ਹਜ਼ਾਰ ਕਿਊਸਿਕ ਦੀ ਪੇਸ਼ਕਸ਼ ਕਿਉਂ ਕੀਤੀ ਹਰਿਆਣੇ ਨੂੰ ਵੀ ਅਸੀਂ ਦੇ ਦਾਂਗੇ?
ਹੂੰ ਹੂੰ
ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ ਕਹਿ ਦੋ ਬਈ ਹੈ ਨਹੀਂਗਾ।
ਹੂੰ ਹੂੰ
ਤੁਸੀਂ ਕਿਉਂ ਉਹਨਾਂ ਨਾਲ ਐਵੇਂ ਵਾਅਦੇ ਕਰੀ ਜਾਂਦੇ ਵੀ ਦੇ ਦਾਂਗੇ?
ਅੱਛਾ।
ਦੇਸ਼ ਦੇ ਜਿਹੜੇ ਦੂਜੇ ਮੁੱਖ ਮੰਤਰੀ ਸੂਬਿਆਂ ਦੇ, ਉਹਨਾਂ ਦਾ ਕੋਈ ਸਟੈਂਡ ਹੋ ਸਕਦਾ, ਇਸ ਮੁੱਖ ਮੰਤਰੀ ਨੂੰ ਸੈਂਟਰ ਲੈਂਦੀ ਹੀ ਲਾਈਟਲੀ ਆ।
ਹੂੰ
ਹਾਂ, ਸਟੇਟ ਦੇ ਮੁੱਖ ਮੰਤਰੀ ਦੇ ਪੱਲੇ ਹੀ ਕੱਖ ਹੈ ਨਹੀਂਗਾ। ਤੁਸੀਂ ਯਾਰ ਵੇਖੋ ਜੀ, ਹਰ ਸਾਲ ਸੂਬੇ ਦੇ ਵਿੱਚੋਂ ਨਵੀਆਂ ਰੋਡਾਂ ਨਿਕਲਦੀਆਂ, ਪ੍ਰੋਜੈਕਟ ਨਿਕਲੀ ਜਾਂਦੇ ਆ, ਤੇ ਚੀਫ ਮਿਨਿਸਟਰ ਆ, ਚੀਫ ਮਿਨਿਸਟਰ ਦੇ ਕੋਈ ਸਟੇਟਮੈਂਟ ਹੀ ਨਹੀਂ ਆਉਂਦੀ।
ਹਾਂ ਬਿਲਕੁਲ। ਹੂੰ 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 ਬਿਲਕੁਲ।
ਸੂਬਾ ਸਾਡਾ ਛੋਟਾ ਹੁੰਦਾ ਜਾ ਰਿਹਾ, ਜ਼ਮੀਨਾਂ ਘਟ ਰਹੀਆਂ, ਨੌਜਵਾਨ ਬਾਹਰ ਜਾ ਰਹੇ ਆ, ਪੰਜਾਬੀ ਮਾਂ ਬੋਲੀ ਖਤਮ ਹੁੰਦੀ ਜਾ ਰਹੀ ਹੈ।
ਹੂੰ ਬਿਲਕੁਲ ਜੀ।
ਪੰਜਾਬ ਦੀ ਇੱਕ ਸਭ ਤੋਂ ਵਧੀਆ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਸੈਂਟਰ ਆਪਦੇ ਹੱਥ ਲੈ ਚੱਲਿਆ, ਕਿ ਕਬਜ਼ਾ ਉਹਦਾ ਹੋ ਚੱਲਿਆ।
ਹੂੰ
ਤੇ ਨਹੀਂ ਇਹ ਸਿੱਖਿਆ ਕ੍ਰਾਂਤੀ ਹੋ ਗਈ ਜਾਂ ਮੁਹੱਲਾ ਕਲੀਨਿਕ ਦੀ, ਇਹ ਅੱਸੀ ਨੱਬੇ ਹਜ਼ਾਰ ਕਰੋੜ ਖਾ ਜਾਂਦਾ ਹੁੰਦਾ ਕਿਤੇ।
ਹੂੰ
ਤੁਸੀਂ ਬੇਵਕੂਫ ਬਣਾਉਣੇ ਆ ਲੋਕਾਂ ਨੂੰ।
ਹੂੰ ਹੂੰ
ਤੁਸੀਂ ਹਜ਼ਾਰਾਂ ਕਰੋੜ ਇਸ਼ਤਿਹਾਰਬਾਜ਼ੀ ਦੇ ਖਰਚਦੇ ਹੋ।
ਹੂੰ
ਤੁਹਾਡੇ ਕੇਜਰੀਵਾਲ ਸਾਹਿਬ ਆ ਜਾਣ, ਉਹਦੀਆਂ ਸਿਕਿਉਰਟੀਆਂ ਤੇ ਪੈਸਾ ਖਰਚ ਹੋ ਰਿਹਾ ਪੰਜਾਬ ਦਾ।
ਹੂੰ
ਤੁਹਾਡੇ ਹੋਰ ਦਿੱਲੀ ਤੋਂ ਲੌਬੀ ਆ ਜਾਂਦੀ, ਉਹਦੇ ਤੇ ਖਰਚਾ। ਦੇਖੋ, ਤੁਹਾਡੇ ਇਹ ਇਰਾਦੇ ਪੰਜਾਬ ਨੂੰ ਲੁੱਟਣ ਦੇ ਇਰਾਦੇ ਆ। ਐਡੀ ਵੱਡੀ ਗਦਾਰੀ ਸੂਬੇ ਨਾਲ ਕੀਤੀ ਆ, ਹੋਰ ਪਾਰਟੀਆਂ ਨੇ ਸ਼ਾਇਦ ਕੀਤੀ ਵੀ ਨਾ ਹੋਵੇ। ਜਿਹੜੀ ਜਿੰਨਾ ਪੈਸਾ ਪੰਜਾਬ ਦਾ
ਅੱਛਾ। ਉਹ ਤਾਂ ਕਹਿੰਦੇ ਅਸੀਂ ਇਨਕਲਾਬੀ ਆ, ਅਸੀਂ ਰੰਗਲਾ ਪੰਜਾਬ ਬਣਾਤਾ।
ਰੰਗਲਾ ਪੰਜਾਬ ਬਣਾ ਕੇ ਤਾਂ ਰੱਖਦਾ, ਚਾਰ ਲੱਖ ਕਰੋੜ ਦੇ ਤਕਰੀਬਨ ਨੇੜੇ ਸੂਬੇ ਨੂੰ ਕਰਜ਼ਾ ਕਰਜ਼ਾਈ ਕਰਕੇ ਰੱਖਤਾ, ਰੰਗਲਾ ਪੰਜਾਬ ਬਣ ਤਾਂ ਗਿਆ ਹੁਣ।
ਚਾਰ ਲੱਖ ਕਰੋੜ।
ਹਾਂ, ਤੁਸੀਂ ਇਹ ਕੀ ਕਹਿੰਦੇ ਆਰਟੀਆਈ ਲੈ ਕੇ ਵੇਖੋ, ਸੂਬਾ ਤਕਰੀਬਨ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਕਰਜ਼ਾ ਚੱਕਣ ਵਾਲਾ। ਦੂਜੇ ਖਣੀ ਤੀਜੇ ਨੰਬਰ ਦਾ ਸਟੇਟ ਪੰਜਾਬ ਬਣ ਚੁੱਕਿਆ ਕਰਜ਼ਾ ਚੱਕਣ ਵਾਲਾ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਅੱਜ ਦਾ ਮੁੱਦਾ ਜਿਹੜਾ ਸੋਸ਼ਲ ਮੀਡੀਆ ਤੇ ਬੜਾ ਹੀ ਭਖਿਆ ਹੋਇਆ, ਪੰਜਾਬ ਦੇ ਪਾਣੀਆਂ ਦਾ ਮੁੱਦਾ। ਵੈਸੇ ਤੇ ਪੰਜਾਬ ਦੇ ਬੜੇ ਮੁੱਦੇ ਨੇ, ਪਰ ਪਾਣੀਆਂ ਦਾ ਮੁੱਦਾ ਸਭ ਤੋਂ ਅਹਿਮ ਮੁੱਦਾ ਹੈ। ਪਿਛਲੇ ਸਮੇਂ ਦੇ ਵਿੱਚ ਆਪਾਂ ਵੇਖਿਆ ਵੀ ਗੰਦੇ ਨਾਲੇ ਦਾ, ਉਹ ਵੀ ਪਾਣੀਆਂ ਦਾ ਮੁੱਦਾ ਸੀ। ਸਾਂਝਾ ਮੋਰਚਾ, ਸ਼ਰਾਬ ਫੈਕਟਰੀ, ਉਹ ਵੀ ਪਾਣੀਆਂ ਦਾ ਮੁੱਦਾ ਸੀ। ਆ ਹੁਣ ਜਿਹੜੇ ਭਾਖੜਾ ਡੈਮ ਦੇ ਪਾਣੀ ਹਰਿਆਣੇ ਵਾਲੇ ਕਹਿ ਰਹੇ ਵੀ ਸਾਨੂੰ ਚਾਹੀਦਾ, ਇਹ ਮੁੱਦਾ ਬੜਾ ਭਖਿਆ। ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੀਰਾ ਸਾਂਝਾ ਮੋਰਚਾ ਦੇ ਮੇਨ ਨਾਇਕ ਸਰਦਾਰ ਫਤਿਹ ਸਿੰਘ ਢਿੱਲੋਂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਢਿੱਲੋਂ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹਾਂਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਆ ਜਿਹੜਾ ਹੁਣ ਪਾਣੀਆਂ ਦਾ ਮੁੱਦਾ? ਪਹਿਲਾਂ ਤੇ ਆਪਾਂ ਸਰਕਾਰ ਦੀ ਗੱਲ ਕਰੀਏ, ਇਹ ਆਪਾਂ ਵੇਖਦੇ ਹਾਂ ਵੀ ਭਗਵੰਤ ਮਾਨ ਸਾਹਿਬ ਵੀ ਹੁਣ ਭਾਖੜਾ ਡੈਮ ਤੇ ਜਾ ਕੇ ਧਰਨਾ ਲਾ ਰਹੇ ਨੇ ਤੇ ਪੰਜਾਬ ਦੇ ਹਰੇਕ ਮਤਲਬ ਹਲਕੇ ਦੇ ਵਿੱਚ ਇਹ ਵੀ ਕਹਿ ਰਹੇ ਨੇ ਵੀ ਸਾਡੇ ਕੋਲ ਪਾਣੀ ਇੱਕ ਬੂੰਦ ਵੀ ਨਹੀਂ।
ਹੂੰ
ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ ਜੀ ਵੀ ਤੁਸੀਂ ਇਹ ਜਿਹੜਾ ਮੁੱਦਾ ਹੈਗਾ, ਇਸ ਮੁੱਦੇ ਨੂੰ ਚੱਕ ਰਹੇ ਹੋ, ਠੀਕ ਹੈ, ਮੈਂ ਤੁਹਾਡਾ ਸਵਾਗਤ ਕਰਦਾ।
ਜੀ ਹੂੰ
ਦੇਖੋ, ਆਮ ਆਦਮੀ ਪਾਰਟੀ ਦੇ ਬਾਰੇ ਸਾਰਿਆਂ ਨੂੰ ਹੀ ਪਤਾ ਜੀ, ਜੋ ਇਹਦੇ ਕੰਮ ਹੈ ਸਾਰਿਆਂ ਨੂੰ ਪਤਾ ਹੈ।
ਹੂੰ ਹੂੰ
ਇਹ ਜਿਹੜੀ ਸੋਸ਼ਲ ਮੀਡੀਆ ਵਾਲੀ ਸਰਕਾਰ ਹੈ, ਆਈ ਹੀ ਜਿਹੜਾ ਆਈ ਹੀ ਸੋਸ਼ਲ ਮੀਡੀਆ ਤੋਂ ਝੂਠ ਬੋਲ ਬੋਲ ਕੇ।
ਹੂੰ ਹੂੰ
ਦੇਖੋ, ਪੰਜਾਬ ਕੋਲ ਜੇ ਪੰਜਾਬ ਦਾ ਅੱਜ ਸਭ ਤੋਂ ਵੱਡਾ ਜਿਹੜਾ ਰਿਸੋਰਸ ਹੈ ਨਾ, ਪਾਣੀ ਹੈ।
ਬਿਲਕੁਲ।
ਪੰਜਾਬ ਜਾਣਿਆ ਹੀ ਪਾਣੀ ਕਰਕੇ ਜਾਂਦਾ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਸਾਰਿਆਂ ਨੂੰ ਪਤਾ ਆਪਣੇ ਪੰਜਾਬ ਦੇ ਲੋਕ ਪਾਣੀ ਕਰਕੇ ਆ।
ਬਿਲਕੁਲ, ਪੰਜ ਦਰਿਆਵਾਂ ਦੀ ਧਰਤੀ, ਬਿਲਕੁਲ ਬਿਲਕੁਲ, ਪਹਿਚਾਣ ਹੀ ਧਰਤੀ ਦੀ ਪਾਣੀ ਹੈ ਕਰਕੇ।
ਜੇ ਪੰਜਾਬ ਕੋਲੋਂ ਪੰਜਾਬ ਦਾ ਪਾਣੀ ਚਲਾ ਗਿਆ ਤੇ ਪੰਜਾਬ ਕੋਲੇ ਰਹਿ ਕੀ ਗਿਆ?
ਹੂੰ ਹੂੰ ਬਿਲਕੁਲ।
ਰਹਿ ਕੀ ਗਿਆ? ਕੁਛ ਨਹੀਂ ਰਹਿ ਗਿਆਗਾ। ਸਰਕਾਰ ਦੀਆਂ ਇਸ ਦੀਆਂ ਇੰਨੀਆਂ ਗਲਤੀਆਂ ਨਾ, ਮੈਂ ਤੁਹਾਨੂੰ ਗਿਣਾਉਣ ਲੱਗ ਜਾ ਜੀ, ਬਹੁਤ ਟਾਈਮ ਲੱਗ ਜਾਣਾ।
ਹੂੰ ਹੂੰ
ਅੰਡਰਗਰਾਉਂਡ ਵਾਟਰ ਤਾਂ ਪਹਿਲਾਂ ਹੀ ਆਪਣੇ ਕੋਲ ਖਤਮ ਹੈ, ਪੰਜਾਬ ਦੇ ਸਾਰੇ ਜ਼ਿਲ੍ਹੇ ਡਾਰਕ ਜ਼ੋਨ ਦੇ ਵਿੱਚ ਆ, ਤੇ ਜੇ ਨਹਿਰੀ ਪਾਣੀ ਵੀ ਆਪਾਂ ਗਵਾਤਾ, ਆਪਣੇ ਕੋਲੇ ਰਹਿ ਕੀ ਗਿਆ?
ਹੂੰ ਜੀ। ਹੂੰ ਹੂੰ ਜੀ।
ਕਲਚਰ ਆਪਣੇ ਕੋਲ ਨਹੀਂ ਹੈਗਾਗਾ। ਸਟੇਟ ਕੋਲੇ ਆਪਦਾ ਸੋਰਸ ਆਫ ਇਨਕਮ ਕੋਈ ਹੋਰ ਜਨਰੇਟ ਕਰਨ ਲਈ ਕੁਝ ਹੈ ਵੀ ਨਹੀਂਗਾ।
ਹੂੰ ਜੀ।
ਆ ਪਾਣੀ ਸੀਗਾ ਤੇ ਇਹ ਵੀ ਹੁਣ ਸਰਕਾਰ ਸੌਦਾ ਸੌਦੇ ਕਰਨ ਲੱਗ ਗਈ ਆ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਚਾਰ ਹਜ਼ਾਰ ਕਿਊਸਿਕ ਦੀ ਪੇਸ਼ਕਸ਼ ਕਿਉਂ ਕੀਤੀ ਹਰਿਆਣੇ ਨੂੰ ਵੀ ਅਸੀਂ ਦੇ ਦਾਂਗੇ?
ਹੂੰ ਹੂੰ
ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ ਕਹਿ ਦੋ ਬਈ ਹੈ ਨਹੀਂਗਾ।
ਹੂੰ ਹੂੰ
ਤੁਸੀਂ ਕਿਉਂ ਉਹਨਾਂ ਨੇ ਐਵੇਂ ਵਾਅਦੇ ਕਰੀ ਜਾਂਦੇ ਵੀ ਦੇ ਦਾਂਗੇ?
ਹੂੰ ਇਹ ਉਦੋਂ ਇਲੈਕਸ਼ਨਾਂ ਦੇ ਵਿੱਚ ਕੀਤੀ ਗਈ ਪੇਸ਼ਕਸ਼।
ਇਹ ਹੁਣ ਦੀ ਗੱਲ ਆ ਜੀ, ਆਹ ਜਦੋਂ ਪਿੱਛੇ ਜੇ ਰੌਲਾ ਪਿਆ ਸੀਗਾ ਜੀ, ਇਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਅਸੀਂ ਦੇ ਦਾਂਗੇ।
ਹੂੰ ਹੂੰ
ਕਿਉਂਕਿ ਦੇਖੋ, ਇਹ ਮੈਂ ਇਹੋ ਜਿਹਾ ਪਹਿਲਾ ਮੁੱਖ ਮੰਤਰੀ ਵੇਖਿਆ ਜਿਹਦਾ ਸੈਂਟਰ ਗਵਰਨਮੈਂਟ ਤੇ ਪ੍ਰੈਸ਼ਰ ਹੀ ਹੈ ਨਹੀਂਗਾ ਕੋਈ।
ਹੂੰ
ਕਦੇ ਸੈਂਟਰ ਗਵਰਨਮੈਂਟ ਦੇ ਅੱਖਾਂ 'ਚ ਅੱਖਾਂ 'ਚ ਪਾ ਕੇ ਗੱਲ ਤਾਂ ਕਰਕੇ ਵੇਖੋ ਸੈਂਟਰ ਗਵਰਨਮੈਂਟ ਨਾਲ, ਐਡੀ ਕਿੱਡੀ ਕੁ ਗੱਲ ਹੈ।
ਹੂੰ ਹੂੰ
ਤੁਸੀਂ ਚੀਫ ਮਿਨਿਸਟਰ ਹੋ, ਬਾਨਵੇਂ ਵਿਧਾਇਕ ਦਿੱਤੇ ਆ ਪੰਜਾਬ ਨੇ ਤੁਹਾਨੂੰ।
ਬਿਲਕੁਲ ਜੀ।
ਪੰਜਾਬ ਨੇ ਇਸ ਚੀਫ ਮਿਨਿਸਟਰ ਤੇ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ ਤੇ ਜਿਤਾਇਆ।
ਹੂੰ ਬਿਲਕੁਲ ਜੀ।
ਜਦੋਂ ਇਹ ਕੀ ਕਹਿੰਦੇ ਆ ਸਰਕਾਰ ਆਈ, ਮਤਲਬ ਆਉਣ ਤੋਂ ਪਹਿਲਾਂ ਇੰਨੇ ਇੰਨੇ ਵੱਡੇ ਵਾਅਦੇ ਕੀਤੇ ਜੀ, ਅਸੀਂ ਇਹ ਬਿਜਲੀ ਮਾਫ ਕਰਾਂਗੇ, ਅਸੀਂ ਇਹ ਵੀ ਕਰਾਂਗੇ, ਧਰਨੇ ਨਹੀਂ ਲੱਗਿਆ ਕਰਨਗੇ, ਵੀ ਤੁਹਾਡੇ ਪਿੰਡਾਂ ਸਰਕਾਰ ਪਿੰਡਾਂ ਤੋਂ ਚੱਲਿਆ ਕਰੂਗੀ, ਇੱਥੇ ਜੀ ਐਗਰੀਕਲਚਰ ਮੇਨ ਹੈ, ਐਮਐਸਸੀ ਵਾਲੇ ਮੁੰਡੇ ਆਇਆ ਕਰਨਗੇ।
ਹੂੰ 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 ਹੂੰ
ਇੱਥੇ ਜੋ ਇਹਨਾਂ ਨੇ ਝੂਠ ਸਰਕਾਰ ਨੇ ਬੋਲੇ, ਝੂਠ ਮਾਰ ਮਾਰ ਕੇ ਸਰਕਾਰ ਬਣਾਈ ਹੈ।
ਹੂੰ
ਤੁਹਾਨੂੰ ਸਰਕਾਰ ਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਸੈਂਟਰ ਗਵਰਨਮੈਂਟ ਬੀਬੀਐਮ ਬੋਰਡ ਕਦੋਂ ਦਾ ਖਤਮ ਕਰਨ ਤੇ ਤੁਰੀ ਵੀ ਹੈ, ਤੇ ਤੁਸੀਂ ਤੁਹਾਨੂੰ ਕੁਝ ਪਤਾ ਹੀ ਨਹੀਂਗਾ।
ਹੂੰ ਹੂੰ ਹੂੰ
ਮੈਂਬਰ ਆਪਦੇ ਉਹਨਾਂ ਨੇ ਪਾਤੇ ਆ, ਡਾਇਰੈਕਟਰ ਬਦਲਤਾ ਉਹਨਾਂ ਨੇ ਆਪਦਾ, ਤੇ ਤੁਸੀਂ ਕਹੀ ਨਾ ਸਾਡੀ ਸੱਠ ਫੀਸਦੀ ਹਿੱਸੇਦਾਰੀ ਆ,
ਬਿਲਕੁਲ ਬਿਲਕੁਲ ਜੀ। ਤੁਹਾਨੂੰ ਹਿੱਸੇਦਾਰੀ ਚੋਂ ਬਾਹਰ ਕੱਢਤਾ, ਤੁਹਾਡੀ ਮੈਨੇਜਮੈਂਟ ਦੇ ਵਿੱਚ ਮੈਂਬਰ ਹੀ ਨਹੀਂ ਹੈਗਾ।
ਮੈਂਬਰ ਹੀ ਨਹੀਂ ਹੈਗੇ ਕਿ ਡਾਇਰੈਕਟਰ ਤੁਹਾਡਾ ਬਦਲਤਾ।
ਉਹ ਇੱਕ ਸਗੋਂ ਮੈਂਬਰ ਵੇਖੋ, ਇੱਕ ਮੈਂਬਰ ਡਟਿਆ, ਉਹਦੇ ਕਰਕੇ ਤੁਹਾਨੂੰ ਆ ਗੱਲ ਲੋਕਾਂ ਦੇ ਸਾਹਮਣੇ ਆਈ।
ਹਾਂ, ਉਹ ਵੀ ਜਿਹੜੇ ਵਿਚਾਰਾ ਇੱਕ ਮੈਂਬਰ ਆ, ਇੱਕ ਡਾਇਰੈਕਟਰ ਸੀ ਪੁਰਾਣਾ, ਉਹ ਹੀ ਡਟਿਆ ਕਰਕੇ ਆ ਵੀ ਜਿਹੜਾ ਉਹਨਾਂ ਨੇ ਨਹੀਂ ਛੱਡਿਆਗਾ ਪਾਣੀ।
ਹੂੰ ਜੀ।
ਪਰ ਸਰਕਾਰ ਦਾ ਕੋਈ ਸਟੈਂਡ ਹੀ ਹੈ ਨਹੀਂਗਾ, ਸਰਕਾਰ ਨੂੰ ਸੈਂਟਰ ਗਵਰਨਮੈਂਟ ਕੁਝ ਸਮਝਦੀ ਨਹੀਂ।
ਹੂੰ
ਸਰ, ਗੱਲ ਇਹ ਹੈ ਵੀ ਜਦੋਂ ਦਾ ਇਹਨਾਂ ਇਹ ਸਰਕਾਰ ਨੇ ਸ਼ੰਭੂ ਵਾਲਾ ਤੇ ਖਨੌਰੀ ਬਾਰਡਰ ਵਾਲਾ ਧਰਨਾ ਚੁਕਾਇਆ ਨਾ, ਸੈਂਟਰ ਨੇ ਸੋਚ ਲਿਆ ਵੀ ਇਸ ਮੁੱਖ ਮੰਤਰੀ ਤੋਂ ਅਸੀਂ ਕੁਝ ਮਰਜ਼ੀ ਕਰਵਾ ਲਈਏ।
ਹੂੰ ਹੂੰ ਅੱਛਾ।
ਵੀ ਜਿਹੜਾ ਮੁੱਖ ਮੰਤਰੀ ਆਪਦੇ ਸੂਬੇ ਦੇ ਕਿਸਾਨਾਂ ਤੇ ਡੰਡੇ ਮਰਾ ਸਕਦਾ, ਉਹਨਾਂ ਦਾ ਧਰਨਾ ਚੁਕਾ ਸਕਦਾ, ਉਹਨਾਂ ਦੀਆਂ ਟਰਾਲੀਆਂ ਚੁਕਾ ਸਕਦਾ, ਉਹਨਾਂ ਦਾ ਟਰੈਕਟਰ ਚੁਕਾ ਸਕਦਾ, ਤੇ ਮੁੱਖ ਮੰਤਰੀ ਹੈ ਕੀ ਹੈ? ਕੁੜਪੱਤਰ ਕਠਪੁਤਲੀ ਸਮਝ ਲਿਆ ਉਹਨੇ, ਸੈਂਟਰ ਨੇ ਇਹਨੂੰ ਕੁਝ, ਇਹਨੂੰ ਸਮਝਦੇ ਕੁਝ ਨਹੀਂਗੇ।
ਅੱਛਾ।
ਦੇਸ਼ ਦੇ ਜਿਹੜੇ ਦੂਜੇ ਮੁੱਖ ਮੰਤਰੀ ਸੂਬਿਆਂ ਦੇ, ਉਹਨਾਂ ਦਾ ਕੋਈ ਸਟੈਂਡ ਹੋ ਸਕਦਾ, ਇਸ ਮੁੱਖ ਮੰਤਰੀ ਨੂੰ ਸੈਂਟਰ ਲੈਂਦੀ ਹੀ ਲਾਈਟਲੀ ਹੈ।
ਹੂੰ
ਹਾਂ, ਸੈਂਟਰ ਦੇ ਪੱਲੇ ਹੀ ਕੱਖ ਹੈ ਨਹੀਂਗਾ। ਤੁਸੀਂ ਇਹ ਮਾਫ ਕਰਨਾ, ਸਟੇਟ ਦੇ ਮੁੱਖ ਮੰਤਰੀ ਦੇ ਪੱਲੇ ਹੀ ਕੱਖ ਹੈ ਨਹੀਂਗਾ।
ਹੂੰ
ਤੁਸੀਂ ਯਾਰ ਵੇਖੋ ਜੀ, ਹਰ ਸਾਲ ਸੂਬੇ ਦੇ ਵਿੱਚੋਂ ਨਵੀਆਂ ਰੋਡਾਂ ਨਿਕਲਦੀਆਂ।
ਹਾਂ ਬਿਲਕੁਲ।
ਪ੍ਰੋਜੈਕਟ ਨਿਕਲੀ ਜਾਂਦੇ ਆ, ਤੇ ਚੀਫ ਮਿਨਿਸਟਰ ਆ, ਚੀਫ ਮਿਨਿਸਟਰ ਦੇ ਕੋਈ ਸਟੇਟਮੈਂਟ ਹੀ ਨਹੀਂ ਆਉਂਦੀ। ਸੂਬਾ ਸਾਡਾ ਛੋਟਾ ਹੁੰਦਾ ਜਾ ਰਿਹਾ, ਜ਼ਮੀਨਾਂ ਘਟ ਰਹੀਆਂ, ਨੌਜਵਾਨ ਬਾਹਰ ਜਾ ਰਹੇ ਆ, ਪੰਜਾਬੀ ਮਾਂ ਬੋਲੀ ਖਤਮ ਹੁੰਦੀ ਜਾ ਰਹੀ ਹੈ।
ਹੂੰ ਬਿਲਕੁਲ, ਹੂੰ ਬਿਲਕੁਲ ਜੀ।
ਪੰਜਾਬ ਦੀ ਇੱਕ ਸਭ ਤੋਂ ਵਧੀਆ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਸੈਂਟਰ ਆਪਦੇ ਹੱਥ ਲੈ ਚੱਲਿਆ, ਠੀਕ ਕਬਜ਼ਾ ਉਹਦਾ ਹੋ ਚੱਲਿਆ।
ਹੂੰ ਹੂੰ
ਚੰਡੀਗੜ੍ਹ ਸਾਡੀ ਜਿਹੜੀ ਦੇਸ਼ ਦੀ ਰਾਜਧਾਨੀ ਆ, ਕਿੰਨੇ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਸ਼ਹਿਰ, ਉਹ ਵੀ ਸੈਂਟਰ ਨੇ ਆਪਦੇ ਹਵਾਲੇ ਤਕਰੀਬਨ ਕਰੀ ਬੈਠੇ ਆ।
ਹੂੰ ਹੂੰ ਬਿਲਕੁਲ ਜੀ।
ਪੰਜਾਬ ਕੋਲੇ ਰਹਿ ਕੀ ਗਿਆ?
ਹੂੰ
ਜੇ ਚੀਫ ਮਿਨਿਸਟਰ 'ਚ ਦਮ ਹੋਵੇ, ਜੇ ਚੀਫ ਮਿਨਿਸਟਰ ਵਿਖਾਵੇ ਅੱਖਾਂ ਸੈਂਟਰ ਨੂੰ ਵੀ ਆਹ ਮੇਰੇ ਸਟੇਟ ਦੇ ਸੋਰਸ ਆ, ਇੱਥੇ ਰੱਖ, ਤੁਸੀਂ ਕੁਛ ਨਹੀਂ ਲੱਗਦੇਗੇ।
ਹੂੰ ਹੂੰ
ਜਿਵੇਂ ਵੈਸਟ ਬੰਗਾਲ ਦੇ ਵਿੱਚ ਮਮਤਾ ਜੀ ਆ, ਮਮਤਾ ਬੈਨਰਜੀ ਆ, ਉਹ ਅੱਖਾਂ ਵਿਖਾਉਂਦੀ ਸੈਂਟਰ ਨੂੰ।
ਹਾਂ ਮਮਤਾ ਬੈਨ ਬਿਲਕੁਲ ਜੀ, ਬਿਲਕੁਲ ਜੀ।
ਉਹ ਕਹਿੰਦੀ ਆ ਮੇਰਾ ਸਟੇਟ ਆ, ਇੱਥੇ ਕੁਛ ਨਹੀਂ ਚੱਲਣਾਗਾ, ਸਾਡੇ ਸਟੇਟ ਦੀ ਰਾਜ ਭਾਸ਼ਾ ਚੱਲਣੀ ਆ, ਤੇ ਇੱਥੇ ਮੈਨੂੰ ਪੁੱਛ ਕੇ ਕੰਮ ਕਰੋ।
ਬਿਲਕੁਲ, ਬਿਲਕੁਲ, ਹੂੰ
ਤੁਸੀਂ ਜਿਹੜੀ ਤੁਹਾਡੀ ਸੈਂਟਰ ਗਵਰਨਮੈਂਟ ਆ, ਤੁਸੀਂ ਆਪਦਾ ਹਿਸਾਬ ਕਿਤਾਬ ਆਪਦੇ ਕੋਲ ਰੱਖੋ ਉਹਦੀ ਸਟੇਟਮੈਂਟ ਦੇਖਿਆ ਕਦੇ?
ਜੀ। ਹੂੰ
ਇਹ ਫਿਰ ਵੇਖੋ ਜੀ, ਇਹਨਾਂ ਨੇ ਸਭ ਤੋਂ ਵੱਧ ਕਰਜ਼ਾ ਚੱਕਿਆ।
ਹੂੰ
ਅੱਜ ਸੂਬਾ
ਚਾਰ ਕਰਜ਼ਾ ਲਾਉਣ ਵਾਲੀ ਆਈ ਸੀ ਪਾਰਟੀ ਬਦਲਾ ਲਈ,
ਲਾਉਣ ਵਾਲੀ ਕਿੱਥੇ ਆਈ ਜੀ? ਹੋਰ ਚੱਕੀ ਗਏ ਕਰਜ਼ਾ।
ਹੂੰ
ਪਤਾ ਨਹੀਂ ਇਹ ਦਿੱਲੀ ਵਾਲੇ ਜਿਹੜਾ ਇਹ ਪੈਸਾ ਪੰਜਾਬ ਦਾ ਕਿੱਥੇ ਖਾ ਗਏ ਇਹ। ਇਹ ਮੁੱਖ ਮੰਤਰੀ ਸਾਹਿਬ ਦੱਸ ਦੇਣਗੇ ਵੀ ਸਟੇਟ ਦਾ ਪੈਸਾ ਕਿੱਥੇ ਕਿੱਥੇ ਵਰਤਿਆ ਇਹ।
ਉਹਨੇ ਮੁਹੱਲਾ ਕਲੀਨਿਕ ਬਣਾਤੇ ਆ, ਸਿੱਖਿਆ ਕ੍ਰਾਂਤੀ ਲਿਆਂਦੀ, ਉਹ ਆਂਦੇ ਸਿੱਖਿਆ ਕ੍ਰਾਂਤੀ ਉਦਘਾਟਨ ਹੋਣ ਡਏ ਨੇ ਹਰ ਸਕੂਲ ਦਾ।
ਤੇ ਨਹੀਂ, ਇਹ ਸਿੱਖਿਆ ਕ੍ਰਾਂਤੀ ਹੋ ਗਈ ਜਾਂ ਮੁਹੱਲਾ ਕਲੀਨਿਕ ਦੀ, ਇਹ ਅੱਸੀ ਨੱਬੇ ਹਜ਼ਾਰ ਕਰੋੜ ਖਾ ਜਾਂਦਾ ਹੁੰਦਾ ਕਿਤੇ। ਤੁਸੀਂ ਬੇਵਕੂਫ ਬਣਾਉਣੇ ਆ ਲੋਕਾਂ ਨੂੰ।
ਹੂੰ
ਤੁਸੀਂ ਹਜ਼ਾਰਾਂ ਕਰੋੜ ਇਸ਼ਤਿਹਾਰਬਾਜ਼ੀ ਦੇ ਖਰਚਦੇ ਹੋ। ਤੁਹਾਡੇ ਕੇਜਰੀਵਾਲ ਸਾਹਿਬ ਆ ਜਾਣ, ਉਹਦੀਆਂ ਸਿਕਿਉਰਟੀਆਂ ਤੇ ਪੈਸਾ ਖਰਚ ਹੋ ਰਿਹਾ ਪੰਜਾਬ ਦਾ। ਤੁਹਾਡੇ ਹੋਰ ਦਿੱਲੀ ਤੋਂ ਲੌਬੀ ਆ ਜਾਂਦੀ, ਉਹਦੇ ਤੇ ਖਰਚਾ। ਦੇਖੋ, ਤੁਹਾਡੇ ਇਹ ਇਰਾਦੇ ਪੰਜਾਬ ਨੂੰ ਲੁੱਟਣ ਦੇ ਇਰਾਦੇ ਆ।
ਹੂੰ
ਤੁਸੀਂ ਐਡੀ ਵੱਡੀ ਗਦਾਰੀ ਸੂਬੇ ਨਾਲ ਕੀਤੀ ਆ, ਹੋਰ ਪਾਰਟੀਆਂ ਨੇ ਸ਼ਾਇਦ ਕੀਤੀ ਵੀ ਨਾ ਹੋਵੇ।
ਅੱਛਾ।
ਜਿੰਨਾ ਪੈਸਾ ਪੰਜਾਬ ਦਾ,
ਉਹ ਤਾਂ ਕਹਿੰਦੇ ਅਸੀਂ ਇਨਕਲਾਬੀ ਆ, ਅਸੀਂ ਰੰਗਲਾ ਪੰਜਾਬ ਬਣਾਤਾ।
ਰੰਗਲਾ ਪੰਜਾਬ ਬਣਾ ਕੇ ਤਾਂ ਰੱਖਦਾ, ਚਾਰ ਲੱਖ ਕਰੋੜ ਦੇ ਤਕਰੀਬਨ ਨੇੜੇ ਸੂਬੇ ਨੂੰ ਕਰਜ਼ਾ ਕਰਜ਼ਾਈ ਕਰਕੇ ਰੱਖਤਾ, ਰੰਗਲਾ ਪੰਜਾਬ ਬਣਤਾ ਗਿਆ ਹੁਣ ਹਾਂ, ਤੁਸੀਂ ਇਹ ਕੀ ਕਹਿੰਦੇ ਆਰਟੀਆਈ ਲੈ ਕੇ ਵੇਖੋ, ਸੂਬਾ ਤਕਰੀਬਨ ਚਾਰ ਲੱਖ ਕਰੋੜ ਦੇ ਨੇੜੇ ਤੇੜੇ ਪਹੁੰਚ ਚੁੱਕਿਆ ਕਰਜ਼ਾ ਚੱਕਣ ਵਾਲਾ, ਦੂਜੇ ਖਣੀ ਤੀਜੇ ਨੰਬਰ ਦਾ ਸਟੇਟ ਪੰਜਾਬ ਬਣ ਚੁੱਕਿਆ ਕਰਜ਼ਾ ਚੱਕਣ ਵਾਲਾ।
ਚਾਰ ਲੱਖ ਕਰੋੜ। ਅੱਛਾ।
ਤੇ ਕਿੱਥੇ ਇਹਨਾਂ ਨੂੰ ਚਾਹੀਦਾ ਸੀ ਜਦੋਂ ਇਹਨਾਂ ਨੇ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਆਈ ਸੀ ਵੀ ਕਰਜ਼ਾ ਲਾਉਂਦੇ, ਸੋਰਸ ਆਫ ਇਨਕਮ ਜਨਰੇਟ ਕਰਦੇ, ਰੇਤਾ ਤੇ ਕੋਈ ਇਹਨਾਂ ਦੀ ਪਾਲਿਸੀ ਹੈ ਹੈ ਨਹੀਂ ਗੀ।
ਹਾਂ, ਇਲੈਕਸ਼ਨ ਤੋਂ ਪਹਿਲਾਂ ਬਣੀਆਂ ਸੀ ਪਰ ਲਾਗੂ ਅਜੇ ਤੱਕ ਨਹੀਂ ਹੋਈਆਂ।
ਗੱਲਾਂ ਬਾਤਾਂ 'ਚ ਹੀ ਆ। ਲਿਕਵਰ ਤੇ ਕੋਈ ਪਾਲਿਸੀ ਹੈ ਨਹੀਂ ਗੀ, ਕਿਸੇ ਵੀ ਚੀਜ਼ ਤੇ ਕੋਈ ਪਾਲਿਸੀ ਹੈ ਨਹੀਂ। ਤੇ ਸੈਂਟਰ ਗਵਰਨਮੈਂਟ ਫੈਡਰਲ ਢਾਂਚੇ ਨੂੰ ਤਬਾਹ ਕਰਦੀ ਆ ਰਹੀ ਆ। ਤਕਰੀਬਨ ਸੂਬੇ ਦੇ ਹਰ ਚੀਜ਼ ਉਹਨਾਂ ਦੀ ਦਖਲਅੰਦਾਜ਼ੀ ਆ ਤੇ ਚੀਫ ਮਿਨਿਸਟਰ ਸਾਹਿਬ ਬਿਆਨ ਦਿੰਦੇ ਹੀ ਨਹੀਂਗੇ।
ਹੂੰ
ਕਿਸੇ ਵੀ ਚੀਜ਼ ਤੇ ਚੀਫ ਮਿਨਿਸਟਰ ਸਾਹਿਬ ਬਿਆਨ
ਹੁਣ ਤੇ ਉਹ ਕਹਿ ਰਹੇ ਨੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਦੇ ਸਕਦੇ, ਸਾਡੇ ਕੋਲ ਬੂੰਦ ਹੈ ਵੀ ਨਹੀਂ ਗੀ। ਹਾਲਾਂਕਿ ਹਰਿਆਣੇ ਦੇ ਸੀਐਮ ਨੇ ਕਿਹਾ, ਕਹਿੰਦੇ ਇਹ ਹਮਾਰਾ ਰਿਸ਼ਤੇਦਾਰ ਹੈ। ਇਹ ਕਹਿੰਦਾ ਜੀ ਰਿਸ਼ਤੇਦਾਰ ਹਰਿਆਣੇ ਵਾਲੇ ਰਸਮਾਂ ਕੇ ਬੜੇ ਪੱਕੇ ਐ, ਉਹਦੇ ਆਪਣੀ ਧੀ ਦਾ ਪਾਣੀ ਨਹੀਂ ਪੀਂਦੇ, ਤੁਸੀਂ ਨਹਿਰਾਂ ਮੰਗਣ ਡਏ ਜੀ।
ਉਹ ਜਿਹੜੀ ਚੀਫ ਮਿਨਿਸਟਰ ਸਾਹਿਬ ਬਿਆਨਬਾਜ਼ੀ ਕਰਦੇ ਆ ਨਾ, ਉਹ ਤਾਂ ਲੋਕਾਂ ਨੂੰ ਐ ਭਰਮਾਉਂਦੇ ਆ ਵੀ ਦੇਖੋ ਜੀ ਚੀਫ ਮਿਨਿਸਟਰ ਸਾਹਿਬ ਤੁਹਾਡੇ ਹੱਕ 'ਚ ਖੜ ਗਏ ਆ। ਓਏ ਐਕਚੁਅਲੀ ਚੀਫ ਮਿਨਿਸਟਰ ਸਾਹਿਬ ਨੂੰ ਇਹ ਨਹੀਂ ਪਤਾਗਾ ਵੀ ਤੁਸੀਂ ਸੂਬੇ ਦੇ ਚੀਫ ਮਿਨਿਸਟਰ ਹੋ, ਮਮਿਕਰੀ ਕਰਨੀ ਛੱਡ ਦਿਓ। ਇਹ ਕੋਈ ਲਾਫਟਰ ਚੈਲੰਜ ਨਹੀਂ ਹੈਗਾ, ਤੁਸੀਂ ਸੂਬੇ ਦੇ ਚੀਫ ਮਿਨਿਸਟਰ ਹੋ। ਜਦੋਂ ਤੁਸੀਂ ਇੱਥੋਂ ਲੱਥ ਗਏ ਨਾ ਚੀਫ ਮਿਨਿਸਟਰ ਤੋਂ, ਤੇ ਲੋਕਾਂ ਨੇ ਤੁਹਾਡਾ ਉਹ ਜਲੂਸ ਕੱਢਣਾ, ਤੁਹਾਡੇ ਤੋਂ ਇੱਥੇ ਸੂਬੇ 'ਚ ਰਿਹਾ ਨਹੀਂ ਜਾਣਾਗਾ। ਤੁਹਾਨੂੰ ਕੁਐਸਚਨ ਹੀ ਇੰਨੇ ਕਰਨੇ ਆ ਕਿਉਂਕਿ ਤੁਸੀਂ ਸੂਬੇ ਦੇ ਪੱਲੇ ਛੱਡੇ ਹੀ ਕੱਖ ਨਹੀਂਗਾ। ਤੁਸੀਂ ਹਰ ਗੱਲ ਨੂੰ ਹੱਸੀ ਗੱਲਾਂ 'ਚ ਲੈ ਲੈਂਦੇ ਹੋ, ਤੁਸੀਂ ਤਾਂ ਉਹੀ ਗੱਲ ਕਰਦੇ ਹੋ ਵੀ ਮਜ਼ਾਕ ਜਿਹਾ ਬਣਾ ਕੇ ਛੱਡ ਦਿੰਦੇ ਹੋ ਜੀ। ਐ ਕਰਾਂ, ਇੱਕ ਚੀਫ ਮਿਨਿਸਟਰ ਦਾ ਜਿਹੜਾ ਕੰਮ ਹੁੰਦਾ ਸੂਬੇ ਲਈ ਸੂਬੇ ਲਈ ਕੰਮ ਕਰਨਾ, ਚੀਫ ਮਿਨਿਸਟਰ ਦਾ ਕੰਮ ਨਹੀਂ ਹੁੰਦਾ ਹਰ ਬਿਆਨ ਦਾ ਜਵਾਬ ਦੇਣਾ। ਚੀਫ ਮਿਨਿਸਟਰ ਸਾਹਿਬ ਤਾਂ ਬਸ ਲੱਗੇ ਖੜੇ ਆ ਵੀ ਦੂਜੀਆਂ ਪਾਰਟੀਆਂ ਨੂੰ ਜਵਾਬ ਦੇਈ ਜਾਣੇ, ਕੰਮ ਕਰਕੇ ਵਿਖਾਓ, ਜਵਾਬ ਨਾ ਦਿਓ।
ਤੁਸੀਂ ਸਾਡੇ ਕੰਮ ਬੋਲਣਗੇ। ਹਾਲਾਂਕਿ ਆ ਸਾਂਝੇ ਮੋਰਚੇ ਵਿੱਚ ਵੀ ਉਹਨਾਂ ਨੇ ਗਲੇ ਦੀ ਸਹੁੰ ਖਾਧੀ ਸੀ, ਆਪਾਂ ਵੇਖਦੇ ਜਿਵੇਂ ਹਨਾ।
ਹੂੰ
ਤੇ ਉਦੋਂ ਪਹਿਲਾਂ ਵੀ ਜਿਹੜੀਆਂ ਮੈਂਬਰ ਆਫ ਪਾਰਲੀਮੈਂਟ ਸਨ ਉਦੋਂ ਵੀ ਬਿਆਨ ਦਿੰਦੇ ਸੀ ਵੀ ਕਿਸੇ ਵੇਲੇ ਸਾਨੂੰ ਕਾਲੇ ਪਾਣੀ ਦੀ ਸਜ਼ਾ ਮਿਲਦੀ ਸੀ, ਅਜੇ ਕਾਲਾ ਪਾਣੀ ਪੀਣ ਦੀ ਸਜ਼ਾ ਮਿਲ ਰਹੀ ਏ। ਤੇ ਬਣਨ ਤੋਂ ਬਾਅਦ ਉਹ ਕਹਿੰਦੇ ਪਾਣੀ ਸਾਰਾ ਸਵੱਛ ਹੋ ਗਿਆ ਪੰਜਾਬ ਦਾ।
ਸਵੱਛ ਸਵੱਛ ਦਾ ਸਰ ਕਾਹਦਾ ਹੋਣਾ ਜੀ, ਪੰਜਾਬ ਦਾ ਪਾਣੀ ਹੋਰ ਬਰਬਾਦ ਹੋ ਗਿਆ। ਇੱਕ ਨਾ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਕੇਂਦਰੀ ਸੋਧ ਐਕਟ ਸੀ ਉੱਨੀ ਸੌ ਚੁਹੱਤਰ ਵਾਲਾ, ਕੇਂਦਰੀ ਸੋਧ ਐਕਟ ਸੀ, ਉਹਦੇ ਵਿੱਚੋਂ ਕੇਂਦਰ ਨੇ ਇਸ ਸਰਕਾਰ ਤੋਂ ਪੁੱਛਿਆ ਸੀਗਾ ਵੀ ਤੁਸੀਂ ਇਹਦੇ ਵਿੱਚ ਸੋਧ ਕਰਨਾ ਚਾਹੁੰਦੇ ਹੋ ਜਾਂ ਇਸ ਐਕਟ ਨੂੰ ਇਵੇਂ ਚੱਲਣ ਦੇਣਾ ਚਾਹੁੰਦੇ ਹੋ, ਵੀ ਰਾਏ ਮੰਗੀ ਸੀ ਸੂਬਿਆਂ ਦੀ ਇਸ ਸਰਕਾਰ ਨੇ ਲਿਖ ਕੇ ਦੇਤਾ ਜੀ ਸਾਨੂੰ ਕੋਈ ਇਤਰਾਜ਼ ਨਹੀਂਗਾ, ਸਾਡੀ ਕੋਈ ਰਾਏ ਨਹੀਂ ਹੈਗੀ ਕਿ ਜਿਵੇਂ ਜਿਵੇਂ ਕੇਂਦਰ ਕਹਿੰਦੀ ਆ, ਜਿਵੇਂ ਕੋਈ ਅਸੀਂ ਸੋਧ ਨਹੀਂ ਕਰਨਾ ਚਾਹੁੰਦੇ, ਜਿਵੇਂ ਐਕਟ ਹੈਗਾ ਚੱਲਣ ਦਿਓ।
ਜੀ।
ਉਹਦੇ ਵਿੱਚ ਕੀ ਆ ਕੇਂਦਰੀ ਸੋਧ ਐਕਟ ਦੇ ਵਿੱਚ ਇਹਨਾਂ ਤੋਂ ਰਾਏ ਮੰਗੀ ਸੀ ਕੇਂਦਰ ਨੇ, ਉਹਦੇ ਵਿੱਚ ਇਹ ਸੀਗਾ ਵੀ ਜੇ ਕੋਈ ਵੀ ਜੇ ਪਹਿਲਾਂ ਵੀ ਜੇ ਕੋਈ ਵੀ ਇੰਡਸਟਰੀ, ਕੋਈ ਵੀ ਮੰਨ ਕੇ ਚੱਲੋ ਇੰਡਸਟਰੀ ਲਾ ਲਓ, ਕੋਈ ਫਰਮ ਲਾ ਲਓ, ਸੂਬੇ ਦੇ ਪਾਣੀ ਨੂੰ ਪੋਲਿਊਟ ਕਰਦੀ ਆ, ਉਹਨੂੰ ਸਾਲ ਤੋਂ ਲੈ ਕੇ ਤਿੰਨ ਸਾਲ ਤੋਂ ਲੈ ਕੇ ਛੇ ਸਾਲ ਦੀ ਸਜ਼ਾ ਸੀਗੀ।
ਅੱਛਾ ਜੀ।
ਪਰ ਇਹਨਾਂ ਨੇ ਕੋਈ ਉਹਦੇ ਵਿੱਚ ਸੋਧ ਕੀਤੀ ਨਹੀਂ, ਉਹਨੇ ਉਵੇਂ ਹੀ ਕਹਿਤਾ ਜੀ ਅਸੀਂ ਤਾਂ ਮਤਲਬ ਕਿ ਇਹ ਚ ਬਦਲੀਆਂ ਕੀਤੀਆਂ ਹੈਗੀਆਂ, ਤੇ ਇਹਨਾਂ ਨੇ ਉਹ ਉਵੇਂ ਉਹਨਾਂ ਨੂੰ ਕੇਂਦਰ ਨੂੰ ਭੇਜਤਾ। ਹੁਣ ਕੀ ਆ ਪੰਜਾਬ ਦੇ ਵਿੱਚ ਵੀ ਜਿਹੜਾ ਕੇਂਦਰੀ ਸੋਧ ਐਕਟ ਦੇ ਅਨੁਸਾਰ ਪੰਜਾਬ ਦਾ ਕੋਈ ਵੀ ਇੰਡਸਟਰੀਲਿਸਟ, ਕੋਈ ਵੀ ਬੰਦਾ ਜਾਂ ਕੋਈ ਵੀ ਫਰਮ ਪੰਜਾਬ ਦੇ ਪਾਣੀ ਨੂੰ ਖਰਾਬ ਕਰੂਗਾ, ਉਹਨੂੰ ਮੈਕਸਿਮਮ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ, ਕੀ ਕਹਿੰਦੇ, ਆਪਣਾ ਜੁਰਮਾਨਾ ਹੋ ਸਕਦਾ, ਕੈਦ ਨਹੀਂ ਹੈਗੀ।
ਹੂੰ ਹੂੰ ਓਕੇ।
ਇਹਨਾਂ ਨੇ ਉਸ ਐਕਟ ਨੂੰ ਵੀ ਚੰਗੀ ਤਰ੍ਹਾਂ ਉਹਦੇ ਵਿੱਚ ਸੋਧ ਨਹੀਂ ਕੀਤੀ ਗਈ ਤੇ ਰਾਇ ਵੀ ਨਹੀਂ ਦਿੱਤੀ ਕੇਂਦਰ ਨੂੰ।
ਹੂੰ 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 ਅਗਲਾ ਤਾਂ ਜੁਰਮਾਨਾ ਤਾਰ ਦੂਗਾ।
ਇਹਨਾਂ ਨੇ ਤਾਂ ਮੰਨ ਲਿਆ ਤੇ ਉਹਦਾ ਵੜ ਕੇ ਤੁਹਾਡੇ ਆ ਕੇ ਤੁਹਾਡੇ ਜਿਹੜੇ ਤੁਹਾਡੇ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ 'ਚ ਐਂਟਰ ਹੋ ਗਏ ਉਹ ਸੈਂਟਰ ਵਾਲੇ, ਤੇ ਪੰਜਾਬ ਦੇ ਜਿੰਨੇ ਵੀ ਖਿੱਤੇ ਆ ਸਾਰਿਆਂ ਵਿੱਚ ਸੈਂਟਰ ਦੀ ਐਂਟਰੀ ਹੋ ਚੁੱਕੀ ਆ ਤੇ ਸਟੇਟ ਦਾ ਚੀਫ ਮਿਨਿਸਟਰ ਕੁਝ ਵੀ ਨਹੀਂ ਕਰ ਰਿਹਾ, ਬਸ ਹਾਸੋ ਹਾਣੀ ਬਿਆਨ ਦੇ ਦੇ ਕੇ ਸਾਰੀ ਜਾਂਦਾ।
ਹੂੰ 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 ਹੂੰ
ਹਾਸੋ ਹਾਣੀ ਕਈ ਲੋਕ ਕੋਲੇ ਬੈਠੇ ਹੁੰਦੇ ਗਿਣਤੀ ਦੇ, ਉਹ ਹੱਸੀ ਜਾਂਦੇ ਆ ਜੀ ਚੀਫ ਮਿਨਿਸਟਰ ਬਹੁਤ ਕੁਝ ਕਰੀ ਜਾਂਦਾ।
ਹੂੰ
ਲੋਕਾਂ ਨੂੰ ਇਸ ਪਾਰਟੀ ਨੇ ਮੂਰਖ ਬਣਾਉਣ ਦਾ ਕੰਮ ਕੀਤਾ, ਇਸ ਤੋਂ ਵੱਧ ਕੀਤਾ ਹੀ ਨਹੀਂਗਾ।
ਹੂੰ
ਇਹ ਤੁਸੀਂ ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਆ, ਤੁਸੀਂ ਪੜ੍ਹੇ ਲਿਖੇ ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇਗੇ। ਆਮ ਆਦਮੀ ਪਾਰਟੀ ਨੇ ਤਿੰਨ ਸਾਲਾਂ ਦੇ ਵਿੱਚ ਦੱਸੋ ਕੀਤਾ ਕੀ ਆ?
ਹੂੰ ਹੂੰ ਹੂੰ
ਕੁਝ ਵੀ ਨਹੀਂ ਕੀਤਾਗਾ। ਤੇ ਜਿਹੜੀ ਸਭ ਤੋਂ ਘਟੀਆ ਗੱਲ ਇਸ ਆਮ ਆਦਮੀ ਪਾਰਟੀ ਨੇ ਕੀਤੀ ਆ, ਜੋ ਅਸੀਂ ਅੱਖੀਂ ਵੇਖੀ ਆ, ਇਹਨਾਂ ਨੇ ਕਿਸਾਨਾਂ ਦਾ ਧਰਨਾ, ਕਿਸਾਨਾਂ ਨਾਲ ਮੀਟਿੰਗ ਦਾ ਸੱਦਾ ਦੇ ਕੇ ਬੁਲਾ ਕੇ ਚੰਡੀਗੜ੍ਹ ਤੋਂ ਉਹਨਾਂ ਨੂੰ ਅਰੈਸਟ ਕਰਵਾਇਆ ਤੇ ਉਹਨਾਂ ਦਾ ਜਬਰਨ ਧਰਨਾ ਚੁਕਾਇਆ।
ਹੂੰ ਹੂੰ ਘਰੇ ਸੱਦ ਹੂੰ
ਜਬਰਨ ਕੋਸ਼ਿਸ਼ ਸਾਡੇ ਨਾਲ ਵੀ ਇੱਥੇ ਸਾਂਝਾ ਮੋਰਚਾ ਜੀਰਾ 'ਚ ਬਹੁਤ ਕੀਤੀ ਆ, ਪਰ ਚਲੋ ਜਥੇਬੰਦੀਆਂ ਸਾਡੇ ਨਾਲ ਵਿਚਾਰੀਆਂ ਡਟੀਆਂ ਰਹੀਆਂ, ਉਹਨਾਂ ਨਾਲ ਸਾਰੀਆਂ ਜਥੇਬੰਦੀਆਂ ਦਾ, ਸਾਰੇ ਲੋਕਾਂ ਦਾ ਸਾਨੂੰ ਬਹੁਤ ਸਾਥ ਰਿਹਾ, ਉਹਨਾਂ ਨੇ ਹਿੱਲਣ ਨਹੀਂ ਦਿੱਤਾ।
ਹੂੰ ਹੂੰ ਬਿਲਕੁਲ, ਤੁਹਾਨੂੰ ਜੇਲ੍ਹ ਵੀ ਕੱਟਣੀ ਪਈ ਉਸ ਮਸਲੇ, ਪਰਚੇ ਵੀ ਹੋਏ ਤੁਹਾਡੇ ਤੇ।
ਮੈਨੂੰ ਉਦੋਂ ਸਾਨੂੰ ਉਦੋਂ ਸਾਡੇ ਮੋਰਚੇ ਮੋਰਚੇ ਦੌਰਾਨ ਉਸ ਸਮੇਂ ਪੰਤਾਲੀ ਤੋਂ ਅੜਤਾਲੀ ਬੰਦਿਆਂ ਨੂੰ ਜੇਲ੍ਹ ਕੱਟਣੀ ਪਈ, ਉਹਦੇ ਵਿੱਚ ਮੈਂ ਵੀ ਸੀ।
ਹੂੰ
ਆ ਮੈਨੂੰ ਇੱਥੇ ਮੇਰੇ ਘਰੋਂ ਘੜੀਸ ਕੇ ਲੈ ਕੇ ਗਏ ਸੀਗੇ, ਫਿਰ ਪਰਚੇ ਵੀ ਇਹਨਾਂ ਨੇ ਕੀਤੇ।
ਹੂੰ ਹੂੰ
ਤੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੀਆਂ ਸੈਂਪਲ ਰਿਪੋਰਟਾਂ ਕਰਨੀਆਂ ਸੀ ਤੁਸੀਂ ਪਹਿਲਾਂ ਹੀ ਕਰ ਲੈਂਦੇ, ਪਰਚੇ ਸਾਡੇ ਤੇ ਬਾਅਦ ਚ ਕਰ ਲੈਂਦੇ, ਵੀ ਪਹਿਲਾਂ ਵੇਖ ਤਾਂ ਲੈਂਦੇ ਵੀ ਪਾਣੀ ਪੋਲਿਊਟ ਹੈਗਾ ਕਿ ਨਹੀਂ ਹੈਗਾ।
ਹੂੰ ਹੂੰ
ਉਹ ਤਾਂ ਜਦੋਂ ਰਿਪੋਰਟਾਂ ਆ ਗਈਆਂ ਪਤਾ ਲੱਗ ਗਿਆ ਵੀ ਪਾਣੀ ਤਾਂ ਪੋਲਿਊਟ ਆ, ਅਸੀਂ ਤਾਂ ਐਵੇਂ ਇਹਨਾਂ ਤੇ ਜ਼ੁਲਮ ਉਠਾਈ ਗਏ।
ਹੂੰ ਆਖਰੀ ਸਵਾਲ ਵੀ ਆਪਾਂ ਪਾਣੀ ਨੂੰ ਬਚਾ ਕਿਵੇਂ ਸਕਦੇ ਹਾਂ? ਕੋਈ ਬੁੱਧੀਜੀਵੀਆਂ ਦਾ ਇਕੱਠ ਸੱਦਿਆ ਵੀ ਕਿਵੇਂ ਪਾਣੀ ਨੂੰ ਬਚਾਇਆ ਕਿਵੇਂ ਜਾ ਸਕਦਾ? ਅੱਜ ਪਾਰਟੀਆਂ ਵੀ ਸਾਰੀਆਂ ਇੱਕ ਮੁੱਠ ਹੋ ਗਈਆਂ ਪੰਜਾਬ ਦੇ ਪਾਣੀਆਂ ਤੋਂ।
ਸਰ ਦੇਖੋ ਜੀ, ਦੇਖੋ ਪੰਜਾਬ ਸਰਕਾਰ ਹੈਗੀ ਹੈ ਜੀ, ਪੰਜਾਬ ਸਰਕਾਰ ਦੀ ਆਪਦੀ ਵਿਧਾਨ ਸਭਾ, ਕੱਲ ਨੂੰ ਸੈਸ਼ਨ ਵੀ ਇਹਨਾਂ ਨੇ ਸੱਦਿਆ।
ਜੀ ਜੀ ਬਿਲਕੁਲ ਬਿਲਕੁਲ ਜੀ।
ਪੰਜਾਬ ਸਰਕਾਰ ਕੋਲ ਗਵਰਨਰ ਵੀ ਹੈਗਾ, ਇਹ ਆਪਦਾ ਕਾਨੂੰਨ ਪਾਸ ਕਰ ਸਕਦੇ ਆ ਵੀ ਪਾਣੀ ਸਾਡੇ ਸਟੇਟ ਦਾ ਰਿਸੋਰਸ ਆ, ਅਸੀਂ ਨਹੀਂ ਦੇ ਸਕਦੇ।
ਜੀ ਹੂੰ ਹੂੰ ਹੂੰ
ਹਰ ਇੱਕ ਸਟੇਟ ਦੇ ਆਪਦੇ ਆਪਦੇ ਰਿਸੋਰਸ ਹੁੰਦੇ ਆ, ਜਿਵੇਂ ਰਾਜਸਥਾਨ ਕੋਲੇ ਪੱਥਰ ਆ, ਰਾਜਸਥਾਨ ਫ੍ਰੀ ਚ ਦਿੰਦਾ।
ਬਿਲਕੁਲ ਜੀ, ਮਾਰਬਲ ਮੁੱਲ ਦਿੰਦਾ ਜੀ,
ਐਮਪੀ ਕੋਲ ਆਪਦੀ ਲੱਕੜ ਆ, ਟੀਕ ਆ, ਉਹ ਫ੍ਰੀ ਚ ਦਿੰਦੀ ਆ।
ਹੂੰ ਹੂੰ ਹੂੰ
ਹਰ ਇੱਕ ਸਟੇਟ ਕੋਲ ਆਪਦੇ ਆਪਦੇ ਰਿਸੋਰਸ ਆ,
ਅਸਾਮ ਕੋਲ ਪੱਤੀ ਹੈ, ਹਰੇਕ ਕੋਲ ਮਤਲਬ ਵੱਖੋ ਵੱਖਰਾ।
ਆਪਦੇ ਆਪਦੇ ਫ੍ਰੀ ਚ ਥੋੜੀ ਦਿੰਦਾ।
ਬਿਲਕੁਲ ਬਿਲਕੁਲ।
ਪਰ ਪੰਜਾਬ ਦਾ ਪਾਣੀ ਵਾਧੂ ਕਿਵੇਂ ਆ ਗਿਆ?
ਹੂੰ
ਪੰਜਾਬ ਦਾ ਇੱਕ ਖਿੱਤਾ ਖੇਤੀਬਾੜੀ ਦਾ, ਪੰਜਾਬ ਨੂੰ ਹਜੇ ਫਿਊਚਰ 'ਚ ਬਹੁਤ ਪਾਣੀ ਚਾਹੀਦਾ।
ਜੀ ਹੂੰ
ਜੇ ਹੁਣ ਆਪਾਂ ਗੱਲ ਕਰੀਏ ਅੰਡਰਗਰਾਉਂਡ ਵਾਟਰ ਆਪਣੇ ਕੋਲ ਤੇਰਾਂ ਚੌਦਾਂ ਸਾਲਾਂ ਦਾ ਰਹਿ ਗਿਆ, ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਆਪਾਂ ਕਿੱਥੇ ਜਾਵਾਂਗੇ?
ਹੂੰ ਬਿਲਕੁਲ
ਪੰਜਾਬ ਤਾਂ ਫਿਰ ਉੱਜੜ ਜੂਗਾ।
ਜੀ।
ਮੁੱਖ ਮੰਤਰੀ ਤਾਂ ਹੁਣ ਤਿੰਨ ਸਾਲ ਪੂਰੇ ਕਰ ਗਿਆ, ਦੋ ਸਾਲਾਂ ਨੂੰ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ। ਲੋਕਾਂ ਦੇ ਵੈਸੇ ਇਹ ਹੱਥੋਂ ਸਰਕਾਰ ਲੱਥ ਚੁੱਕੀ ਆ। ਲੋਕ ਤਾਂ ਹੁਣ ਕਹਿੰਦੇ ਆ ਵੀ ਸਤਿ ਸ੍ਰੀ ਅਕਾਲ ਬੁਲਾਓ ਇਹ ਸਰਕਾਰ ਨੂੰ। ਇਸ ਸਰਕਾਰ ਨੇ ਕੀਤਾ ਕੁਛ ਨਹੀਂਗਾ, ਸਿਰਫ ਪੋਸਟਰ ਲੱਗੇ ਆ ਜੀ ਵੱਡੇ ਵੱਡੇ, ਸੋਸ਼ਲ ਮੀਡੀਆ ਤੇ ਪ੍ਰਚਾਰ ਹੋਇਆ ਤੇ ਗੱਲੀ ਬਾਤੀ ਚੁਟਕਲੇ ਬਹੁਤ ਸੋਹਣੇ ਸੋਹਣੇ ਆਏ ਆ, ਸੁਣਨ ਨੂੰ ਮਿਲੇ ਆ, ਫਲਾਨਾ ਜੀ ਕੀਤਾ ਜੀ, ਕੀਤਾ ਕੁਛ ਵੀ ਨਹੀਂਗਾ। ਬਰਬਾਦ ਕੀਤਾ ਪੰਜਾਬ ਨੂੰ ਇਸ ਸਰਕਾਰ ਨੇ। ਜਿੰਨੀ ਇਸ ਸਰਕਾਰ ਨੇ ਲੁੱਟ ਖਸੁੱਟ ਮਚਾਈ ਆ, ਕਿਸੇ ਸਰਕਾਰ ਨੇ ਮਚਾਈ ਨਹੀਂ। ਸਭ ਤੋਂ ਵੱਧ ਪੈਸਾ ਇਸ ਸਰਕਾਰ ਨੇ ਸੂਬੇ ਦਾ ਲੁੱਟਿਆ। ਜਦੋਂ ਮਰਜ਼ੀ ਤੁਸੀਂ ਮਖੂ ਸਾਹਿਬ ਆਰਟੀਆਈ ਕਢਾ ਕੇ ਵੇਖ ਲਓ, ਤੁਹਾਨੂੰ ਸਭ ਕੁਝ ਪਤਾ ਲੱਗ ਜੂਗਾ। ਸਭ ਤੋਂ ਵੱਧ ਲਾਸ ਕੀਤਾ ਇਸ ਸਰਕਾਰ ਨੇ ਪੰਜਾਬ ਦਾ ਕੀਤਾ, ਤੇ ਯਾਰੀਆਂ ਸੈਂਟਰ ਨਾਲ ਪਕਾਉਂਦੇ ਆ ਜਾ ਕੇ।
ਹੂੰ
ਆਪਣੇ ਕੇਜਰੀਵਾਲ ਜੀ ਤੋਂ ਕਹਿਣ ਤੋਂ ਬਗੈਰ ਇਹ ਕੁਝ ਵੀ ਨਹੀਂ ਕਰ ਸਕਦਾ ਚੀਫ ਮਿਨਿਸਟਰ। ਦਿੱਲੀ ਦੀ ਲੌਬੀ ਆ, ਉਹ ਕਹਿੰਦੀ ਆ ਉਵੇਂ ਕਰਦੇ ਆ। ਇੱਕ ਦੋ ਮੀਟਿੰਗਸ ਸਾਨੂੰ ਇਹ ਵੀ ਪਤਾ ਲੱਗਾ ਵੀ ਦਿੱਲੀ ਦੇ ਬੰਦੇ ਆ ਕੇ ਬਹਿੰਦੇ ਉੱਥੇ
ਹੂੰ
ਮੀਟਿੰਗਸ ਦੇ ਵਿੱਚ ਆ ਕੇ। ਇਹ ਤਾਂ ਸਿਰਫ ਸਰਕਾਰ ਆਈ ਪੰਜਾਬ ਦੇ ਲੋਕਾਂ ਨੂੰ ਲੁੱਟਣ ਕੁੱਟਣ ਲਈ। ਤੇ ਜਦੋਂ ਇਹ ਸਰਕਾਰ ਬਣੀ ਸੀਗੀ, ਇਹਨਾਂ ਨੇ ਜੀ ਐਡੇ ਐਡੇ ਆਪਦੇ ਮੈਨੀਫੈਸਟੋ 'ਚ ਵਾਅਦੇ ਕੀਤੇ ਜੀ, ਜੇ ਮੈਂ ਦੱਸਣ ਲੱਗ ਜਾ ਮੈਨੂੰ ਬੜਾ ਟਾਈਮ ਲੱਗ ਜਾਣਾ ਜੀ। ਤੁਹਾਨੂੰ ਆਹ ਵੀ ਕਰਾਂਗੇ, ਠੀਕ ਆ, ਤੁਹਾਨੂੰ ਧਰਨੇ ਲਾਉਣ ਦੀ ਲੋੜ
ਚਾਰ ਸੌ ਵੀਹ ਦਾ ਕੇਸ ਵੀ ਬਣਦਾ ਪ੍ਰਣ ਪੱਤਰ ਦੇ ਵਿੱਚ, ਜੋ ਆਪਾਂ ਮੰਗਾਂ ਨਾ ਪੂਰੀਆਂ ਕਰੀਏ ਚਾਰ ਸੌ ਵੀਹ
ਬਣਦਾ। ਇਸ ਇਸ ਪਾਰਟੀ ਦੇ ਸਿਰ ਤੇ ਬਣਦਾ ਵੀ ਮੈਨੀਫੈਸਟੋ ਚੱਕ ਕੇ ਵਿਖਾਓ। ਇਸ ਪਾਰਟੀ ਨੂੰ ਮੈਂ ਓਪਨਲੀ ਕਹਿਣਾ ਵੀ ਤੁਸੀਂ ਆਪਦਾ ਮੈਨੀਫੈਸਟੋ ਤਾਂ ਲੋਕਾਂ 'ਚ ਵਿਖਾਓ ਵੀ ਆਹ ਕੁਛ ਅਸੀਂ ਕਹਿ ਕੇ ਆਏ ਸੀ ਤੇ ਕੀਤਾ ਫਿਰ ਤੁਸੀਂ ਕੀ? ਤੁਸੀਂ ਲੋਕਾਂ ਨਾਲ ਚਾਰ ਸੌ ਵੀਹ ਕਰਕੇ ਫਰਾਡ ਕਰਕੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਗਏ।
ਬਿਜਲੀ ਫ੍ਰੀ ਕਰਤੀ, ਭਾੜਾ ਬੱਸਾਂ ਦਾ ਬੀਬੀਆਂ ਦਾ ਫ੍ਰੀ ਕਰਤਾ,
ਉਹਦਾ ਵੀ ਉਹਦਾ ਵੀ ਅਸਰ ਸੂਬੇ ਤੇ ਹੀ ਪਈ ਜਾਂਦਾ।
ਹਾਂ,
ਉਧਰੋਂ ਕਰਜ਼ਾ ਚੱਕੀ ਜਾਂਦੇ ਆ ਤੇ ਬਿਜਲੀ ਫ੍ਰੀ ਚ ਦੇਈ ਜਾਂਦੇ ਆ, ਤੇ ਜਿਹੜਾ ਮੁੱਲ ਖਰੀਦ ਕੇ ਫ੍ਰੀ ਚ ਦੇਈ ਜਾਂਦੇ ਆ।
ਮੁੱਲ ਖਰੀਦ ਕੇ ਫ੍ਰੀ
ਇਹ ਚ ਕਾਹਦੀ ਸਬਸਿਡੀ ਹੋ ਗਈ? ਜਾਂ ਤਾਂ ਹੋਵੇ ਨਾ ਵੀ ਤੁਸੀਂ ਕੋਈ ਸੋਰਸ ਆਫ ਇਨਕਮ ਜਨਰੇਟ ਕੀਤੀ ਹੋਵੇ ਸਟੇਟ ਚੋਂ, ਕੋਈ ਪਾਲਿਸੀਆਂ ਹੋਣ ਆਪਣੀ ਹੋਵੇ, ਸਰਪਲਸ ਹੋਵੇ।
ਵੀ ਬਿਜਲੀ ਤੁਹਾਡੀ ਆਪਣੀ ਹੋਵੇ, ਹਾਂ,
ਐਵੇਂ ਹਰ ਇੱਕ ਨੂੰ ਕੀ ਕਹਿੰਦੇ ਆ ਝੂਠੇ ਬਿਆਨ ਦੇਈ ਜਾਣੇ, ਉਹ ਆਪਦੀ ਮੀਟਿੰਗ ਜੀ ਬੁਲਾ ਲੈਂਦੇ ਉਹਨੇ ਕ ਬੰਦੇ ਆਏ ਨੂੰ, ਉਹਦੇ ਵਿੱਚ ਵੀ ਹਾਹਾਕਾਰ ਮੱਚ ਜਾਂਦੀ। ਫਿਰ ਚੀਫ ਮਿਨਿਸਟਰ ਸਾਹਿਬ ਨੂੰ ਪੁੱਛਣ ਵਾਲਾ, ਤੁਸੀਂ ਤਾਂ ਪਹਿਲਾਂ ਕਹਿੰਦੇ ਸੀਗੇ ਜੀ ਵੀ ਇਹ ਬਾਦਲ ਕੈਪਟਨ ਇਹਨਾਂ ਕੋਲੇ ਸਿਕਿਉਰਟੀਆਂ ਜ਼ਿਆਦਾ, ਇਹਨਾਂ ਕੋਲ ਗੱਡੀਆਂ ਜ਼ਿਆਦਾ, ਤੁਹਾਡੇ ਕੋਲੇ ਪੰਜਾਹ ਪਲੱਸ ਕਾਰਾਂ ਚੱਲਦੀਆਂ ਜੈਡ ਸਿਕਿਉਰਿਟੀ ਦੇ ਵਿੱਚ, ਤੁਹਾਡੇ ਪਰਿਵਾਰ ਕੋਲੇ ਵੀ ਕਾਰਾਂ ਚੱਲਦੀਆਂ।
ਹੂੰ
ਉਹ ਤੁਸੀਂ ਤਾਂ ਕੀ ਕਹਿੰਦੇ ਆ ਹਾਈਲੀ ਸਿਕਿਉਰਟਡ ਸੀਐਮ ਹੋ ਗਏ। ਇੰਨੇ ਇੰਨੀ ਸਿਕਿਉਰਿਟੀ ਵਾਲਾ, ਇੰਨੀਆਂ ਗੱਡੀਆਂ ਵਾਲਾ ਪੰਜਾਬ ਚ ਅੱਜ ਤੱਕ ਸੀਐਮ ਹੀ ਨਹੀਂ ਆਇਆਗਾ।
ਹੂੰ ਕਹਿੰਦੇ ਜਿੰਨੀਆਂ ਵੱਡੀਆਂ ਗੱਡੀਆਂ, ਜਿੰਨੇ ਊਟਰ, ਓਨਾ ਵੱਡਾ ਚੋਰ। ਭਗਵੰਤ ਮਾਨ ਸਾਹਿਬ ਤੇ ਬੋਲ ਸੀ।
ਤੇ ਹੁਣ ਤੁਸੀਂ ਸੀਐਮ ਸਾਹਿਬ ਫਿਰ ਗੱਲਾਂ ਤੁਹਾਡੇ ਤੇ ਲਾਗੂ
ਕਹਿੰਦੇ ਜੇ ਲੋਕਾਂ ਤੋਂ ਡਰ ਆਉਂਦਾ ਤੇ ਫਿਰ ਤੁਸੀਂ ਕਹਿੰਦੇ ਵੀ ਕੁਕੜੀ ਖਾਨਾ ਖੋਲ ਲਓ, ਕਹਿੰਦੇ ਵੀ
ਕੁਕੜੀ ਖਾਨਾ ਕਾਹਦਾ ਖੋਲਣਾ ਵੀ ਤੁਹਾਡੇ ਕੋਲੇ ਜਿੰਨੀ ਪੰਜਾਬ ਪੁਲਿਸ ਜਿਹੜੀ ਇਹਦੀ ਸਕਾਟ ਕਰਦੀ ਹੈ ਸੀਐਮ ਸਿਕਿਉਰਿਟੀ ਨੂੰ ਜਾਂ ਸੀਐਮ ਦੇ ਪਰਿਵਾਰ ਨੂੰ, ਕਿਸੇ ਫੈਮਿਲੀ ਦੇ ਅੱਜ ਤੱਕ ਸੀਐਮ ਨੂੰ ਸਕਾਟ ਨਹੀਂ ਕੀਤਾਗਾ।
ਹੂੰ
ਸਭ ਨੂੰ ਪਤਾ ਇਹ ਗੱਲ।
ਤੁਸੀਂ ਤਾਂ ਗੱਲਾਂ ਕੁਝ ਹੋਰ ਕਹਿ ਕੇ ਆਏ ਸੀਗੇ ਤੇ ਤੁਸੀਂ ਕੀਤਾ ਕੁਝ ਹੋਰ। ਤੁਸੀਂ ਸਾਰਾ ਸਰ ਪੰਜਾਬ ਨਾਲ ਚਾਰ ਸੌ ਵੀ ਕੀਤੀ ਆ, ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਤੇ ਪੰਜਾਬ ਨੂੰ ਲੁੱਟਿਆ ਕੁੱਟਿਆ ਵੀ ਦਿੱਲੀ ਵਾਲਿਆਂ ਨੇ ਆ, ਤੇ ਭਗਵੰਤ ਮਾਨ ਸਾਹਿਬ ਦੇ ਮੋਢਿਆਂ ਤੇ ਰੱਖ ਕੇ ਲੁੱਟਿਆ ਕੁੱਟਿਆ।
ਹੂੰ
ਇਹਨੂੰ ਤਾਂ ਮੋਹਰਾ ਬਣਾਇਆ ਉਹਨਾਂ ਨੇ ਵੀ ਇੱਕ ਸਿੱਖ ਚਿਹਰਾ, ਕਿਉਂਕਿ ਉਹਨਾਂ ਨੂੰ ਪਤਾ ਸੀ ਸਿੱਖ ਚਿਹਰੇ ਬਿਨਾਂ ਸਾਡੇ ਤਾਂ ਸਾਡੇ ਇੱਥੇ ਪੈਰ ਨਹੀਂ ਆਉਣੇਗੇ।
ਹੂੰ ਹੂੰ
ਆ ਪਿੱਛੇ ਜੇ ਕੇਜਰੀਵਾਲ ਜੀ ਨੇ ਵਿਆਹ ਕੀਤਾ, ਇਹ ਦੱਸੋ ਕਿ ਉਹਦੇ ਕੋਈ ਸਿੰਪਲ ਵਿਆਹ ਸੀਗਾ?
ਹੂੰ
ਤੇ ਕੇਜਰੀਵਾਲ ਜੀ ਕਹਿੰਦੇ ਹੁੰਦੇ ਸੀਗੇ ਹਮ ਸਿੰਪਲ ਸ਼ਾਦੀ ਕਰੇਂਗੇ, ਹਮ ਖਰਚਾ ਨਹੀਂ ਹੋਣੇ ਦੇਂਗੇ।
ਹੂੰ ਹੂੰ
ਤੇ ਹੁਣ ਸਿੰਪਲ ਵਿਆਹ ਹੋਏ ਆ।
ਹੂੰ ਵੀ ਕਹਿਣ ਨੂੰ ਹੋਰ ਤੇ ਕਰਨ ਨੂੰ ਹੋਰ।
ਪੰਜਾਬ ਨੂੰ ਲੁੱਟ ਕੁੱਟ ਕੇ ਲੈ ਗਈ ਜੀ ਇਹ ਸਰਕਾਰ, ਆਮ ਆਦਮੀ ਪਾਰਟੀ।
ਹੂੰ
ਵੀ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਇਹ ਤੋਂ ਖਹਿੜਾ ਛਡਾ ਲਿਓ ਹੁਣ ਆਪਦਾ ਵੀ ਖਹਿੜਾ ਛਡਾ ਲਿਓ।
ਜੀ,
ਸਭ ਤੋਂ ਵੱਧ ਇਸ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਤੇ ਸਮਝੌਤੇ ਸੈਂਟਰ ਨਾਲ ਕੀਤੇ ਆ। ਸਾਡੇ ਕਈ ਭਰਾ ਵਿਚਾਰੇ ਐਨਐਸਏ ਲਾ ਕੇ ਉੱਥੇ ਬੈਠੇ ਆ, ਤੇ ਹਾਲਾਂਕਿ ਐਨਐਸਏ ਬਣਦੀ ਨਹੀਂ ਸੀ ਉਹਨਾਂ ਤੇ,
ਹੂੰ ਹੂੰ
ਬਣਦੀ ਸੀ ਐਨਐਸਏ? ਐਡੇ ਕਿੱਡੇ ਜ਼ੁਲਮ ਕਰਤੇ ਉਹਨਾਂ ਨੇ, ਤੇ ਬੰਦੀ ਸਿੰਘ ਸਾਡੇ ਵਿਚਾਰੇ ਹਜੇ ਵੀ ਬੈਠੇ ਆ ਉੱਥੇ।
ਹੂੰ
ਜਿਹੜੇ ਸਾਡੇ ਵੀਰ ਉੱਥੇ ਇਹਨਾਂ ਨੇ ਐਨਐਸਏ ਲਾ ਕੇ ਭੇਜੇ ਆ, ਬਣਦੀ ਸੀ ਉਹਨਾਂ ਐਨਐਸਏ? ਕੋਈ ਨਹੀਂ ਸੀ ਤੁਕ ਬਣਦੀ। ਐਡੇ ਕਿੱਡੇ ਜ਼ੁਲਮ ਕਰਤੇ ਸੀ ਉਹਨਾਂ ਨੇ, ਸੈਂਟਰ ਦੇ ਥੱਲੇ ਲਾ ਕੇ ਲਾਈ ਐਨਐਸਏ ਇਹਨਾਂ ਨੇ।
ਹੂੰ
ਹੋਰ ਵੀ ਜਿਹੜਾ ਵੀ ਪੰਜਾਬ ਨਾਲ ਜਿਹੜਾ ਧੱਕਾ ਕੀਤਾ,
ਹੁਣ ਯੁੱਧ ਨਸ਼ੇ ਵਿਰੁੱਧ ਇਹ ਛੇੜਿਆ ਇਹਨਾਂ ਨੇ, ਇਹਨੂੰ ਕਿਵੇਂ ਵੇਖਦੇ?
ਸਰ? ਸਾਰਾ ਡਰਾਮਾ ਹੈ, ਟੋਟਲੀ ਡਰਾਮਾ ਹੋ ਰਿਹਾ ਲੋਕਾਂ ਦੀ ਸਿੰਪਥੀ ਜਿੱਤਣ ਲਈ, ਵੀ ਲੋਕਾਂ ਨੂੰ ਕੈਪਚਰ ਕਿਵੇਂ ਕੀਤਾ ਜਾਵੇ, ਵੋਟ ਬੈਂਕ ਕਿਵੇਂ ਕੈਪਚਰ ਕੀਤਾ।
ਹੂੰ ਹੂੰ ਹੂੰ
ਜਿਹੜੇ ਵੱਡੇ ਮਗਰਮੱਛ ਆ, ਜਿਹੜੇ ਵੇਚਦੇ ਆ, ਪੁਲਿਸ ਦੇ ਵਿੱਚ ਵੀ ਇਹੋ ਜਿਹੇ ਹੈਗੇ ਆ।
ਉਹਨੇ ਉਹ ਲੇਡੀ ਕਾਂਸਟੇਬਲ ਉਹਨੇ ਖੁਲਾਸੇ ਕਰਤੇ ਨੇ ਵੀ ਆਈਪੀਐਸ ਅਫਸਰਾਂ ਦੇ ਨਾਲ ਮੇਰੇ ਸਬੰਧ ਨੇ, ਵੱਡੇ ਵੱਡੇ ਮੰਤਰੀਆਂ ਦੇ ਨਾਲ ਨੇ।
ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਜਾ ਕੇ ਫੜਦੇ ਤੁਸੀਂ? ਫਿਰ ਉਹਨਾਂ ਨੂੰ ਕਿਉਂ ਨਹੀਂ ਤੁਹਾਡੀ ਹੱਥ ਸਰਕਾਰ ਕਰਦੀ? ਮੈਨੂੰ ਇੱਕ ਗੱਲ ਦੱਸੋ ਜੀ, ਸਭ ਤੋਂ ਇੱਕ ਹੋਰ ਵੱਡਾ ਮੁੱਦਾ ਸੀ ਬੇਅਦਬੀ ਦਾ ਮੁੱਦਾ, ਇਨਸਾਫ ਦਿੱਤਾ?
ਬਿਲਕੁਲ।
ਇਹ ਕਹਿੰਦੇ ਸੀ ਹਫਤੇ 'ਚ ਖਤਮ ਕਰ ਦਾਂਗੇ, ਚੌਵੀ ਘੰਟੇ 'ਚ ਖਤਮ ਕਰਨਾ, ਤਿੰਨ ਸਾਲ ਹੋ ਗਏ।
ਬਰਗਾੜੀ ਦਾ ਅੜਤਾਲੀ ਘੰਟੇ ਦਾ ਇਨਸਾਫ ਦੀ ਗੱਲ ਕੀਤੀ ਮੈਨੀਫੈਸਟੋ 'ਚ,
ਕੀਤੀ ਸੀਗੀ ਨਾ ਗੱਲ ਤੇ ਕੀ ਉਹ ਹੁਣ ਇਹ ਕਿ ਝੂਠ ਨਹੀਂ, ਇਹ ਇਹ ਫਰਾਡ ਨਹੀਂ ਹੈਗਾਗਾ?
ਹੂੰ
ਦੂਜਿਆਂ ਨੂੰ ਫਰਾਡ ਕਹਿਣ ਵਾਲੇ ਸਭ ਤੋਂ ਵੱਡੇ ਫਰਾਡੀ ਆਮ ਆਦਮੀ ਪਾਰਟੀ ਵਾਲੇ ਆ।
ਜੀ ਧੰਨਵਾਦ ਫਤਿਹ ਢਿੱਲੋਂ ਜੀ ਦਾ। ਵੇਖੋ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਪੜ੍ਹੇ ਲਿਖੇ ਔਰ ਕਾਨੂੰਨ ਦੇ ਮਾਹਰ ਨੇ, ਔਰ ਸਾਂਝੇ ਮੋਰਚੇ ਜੀਰੇ ਦੇ ਵਿੱਚ ਵੀ ਇਹਨਾਂ ਨੇ ਅੱਗੇ ਹੋ ਕੇ ਅਗਵਾਈ ਕੀਤੀ ਔਰ ਉਹਦਾ ਸੰਤਾਪ ਵੀ ਚੱਲਿਆ, ਜੇਲ੍ਹ ਵੀ ਜਾਣਾ ਪਿਆ ਔਰ ਪਰਚੇ ਵੀ ਪਵਾਏ। ਪਰ ਅੱਜ ਵੀ ਗੱਲ ਕਹਿੰਦੇ ਨੇ, ਕਿਤੇ ਨਾ ਕਿਤੇ ਮੈਨੂੰ ਲੱਗਦਾ ਪਾਰਟੀ ਨੂੰ ਬਣਾਉਣ ਦੇ ਵਿੱਚ ਵੀ ਇਹਨਾਂ ਦਾ ਬੜਾ ਵੱਡਾ ਸਹਿਯੋਗ ਰਿਹਾ। ਪਰ ਅੱਜ ਇਹ ਦੱਸ ਰਹੇ ਨੇ ਗਰਾਊਂਡ ਦੀਆਂ ਰਿਪੋਰਟਾਂ ਵੀ ਆਹ ਗੱਲਾਂ ਨੇ, ਵੀ ਕਹਿਣ ਨੂੰ ਕੁਝ ਤੇ ਕਰਨ ਨੂੰ ਕੁਝ। ਇਹ ਫਤਿਹ ਢਿੱਲੋਂ ਸਾਹਿਬ ਨੇ ਤੁਹਾਨੂੰ ਆਪਣੇ ਸਾਰੇ ਦਿਲ ਦੇ ਵਲਵਲੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਕਮੈਂਟ ਬਾਕਸ ਦੇ ਵਿੱਚ ਸੰਗਤ ਜੀ ਤੁਸੀਂ ਵੀ ਆਪਣੇ ਸੁਝਾਅ, ਆਪਣੀ ਰਾਏ ਦੇ ਸਕਦੇ ਹੋ। ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।